ਸਤਿਕਾਰਯੋਗ ਜੀ ਸਾਰਿਆਂ ਨੂੰ ਅ ਅੱਜ ਤੁਹਾਡੇ ਸਾਰਿਆਂ ਨਾਲ ਇੱਕ ਚੀਜ਼ ਸਾਂਝੀ ਕਰਨਾ ਚਾਹਨੀ ਆਂ ਔਰ ਬੇਨਤੀ ਵੀ ਕਰਨਾ ਚਾਹਨੀ ਆਂ ਕਿ ਆਪਾਂ ਸਾਰੇ ਜਾਣਦੇ ਆ ਕਿ ਸਾਡਾ ਆਲਾ ਦਵਾਲਾ ਸਾਫ਼ ਹੋਵੇ ਸਾਡਾ ਸ਼ਹਿਰ ਸਾਫ਼ ਹੋਵੇ ਜਿਸ ਦੇ ਵਿੱਚ ਪ੍ਰਸ਼ਾਸਨ ਔਰ ਜਿਹੜਾ ਸਰਕਾਰ ਹੈ ਉਹ ਆਪਣਾ ਉਪਰਾਲਾ ਕਰ ਰਹੀ ਹੈ ਅੱਜ ਰਾਤ ਰਾਤ ਪਰ ਖੜ ਕੇ ਜਿਹੜੇ ਮੁਲਾਜ਼ਮ ਨੇ ਉਏ ਧਿਆਨ ਰਹਿਣੇ ਵਾਚ ਰਹਿਣੇ ਵੀ ਕਿਤੇ ਵੀ ਖੁੱਲੇ ਦੇ ਵਿੱਚ ਕੂੜਾ ਸਿੱਨਾ ਸੱਟਿਆ ਜਾਵੇ ਪਰ ਬੜੇ ਦੁੱਖ ਦੀ ਗੱਲ ਹੈ ਕਿ ਪੜੇ ਲਿਖੇ ਲੋਕ ਔਰ ਕਲੋਨੀਆਂ ਦੀਆਂ ਕਲੋਨੀਆਂ ਰਾਤ ਨੂੰ ਮੌਕਾ ਤਾਕਦੇ ਨੇ ਔਰ ਖੁੱਲੇ ਦੇ ਵਿੱਚ ਕੂੜਾ ਸਿੱਟ ਕੇ ਜਾਂਦੇ ਨੇ ਜਿਸ ਦੀਆਂ ਕੁਝ ਵੀਡੀਓਜ਼ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਪ੍ਰਸ਼ਾਸਨ ਹਰ ਜਗ੍ਹਾ ਦੇ ਉੱਤੋਂ ਸਾਫ਼ ਕਰ ਰਿਹਾ ਸਫਾਈ ਕਰ ਰਿਹਾ ਤਾਂ ਸਾਡੀ ਵੀ ਨੈਤਿਕਤਾ ਜ਼ਿੰਮੇਵਾਰੀ ਬਣਦੀ ਹੈ ਇਸੇ ਖੁੱਲੇ ਦੇ ਵਿੱਚ ਕੰਦ ਨਾ ਪਾਈਏ ਤੇ ਜਿਹੜਾ ਵੀ ਕੋਈ ਕਲੈਕਸ਼ਨ ਕਰ ਆਂਦਾ ਡੋ ਟੂ ਡੋਰ ਪੂਰਾ ਚੱਕਰ ਆਂਦਾ ਅਸੀਂ ਉਹਨੂੰ ਹੀ ਕੂੜਾ ਦਈਏ ਸੋ ਆਓ ਇਸ ਮਹੀਮ ਦੇ ਵਿੱਚ ਇਕੱਠੇ ਹੋ ਕੇ ਕੰਮ ਕਰੀਏ ਇਹ ਨਾ ਹੋਵੇ ਕਿ ਆਪਾਂ ਨੂੰ ਇੰਨਾ ਸਫਾਈ ਰੱਖਣ ਵਾਸਤੇ ਇੰਨੀ ਸਖਤੀ ਵਰਤਣੀ ਪਵੇ ਸੋ ਲਗਾਤਾਰ ਚਲਾਨ ਜਿਹੜੇ ਨੇ ਉਹ ਵੀ ਹੋ ਰਹੇ ਨੇ ਸੋ ਬੇਨਤੀ ਹੈ ਵੀ ਜੇਕਰ ਤੁਸੀਂ ਕਦੇ ਖੁੱਲੇ 'ਚ ਕੂੜਾ ਸੁੱਟਦੇ ਵੀ ਹੋ ਤਾਂ ਅੱਜ ਤੋਂ ਬਾਅਦ ਨਾ ਸਿੱਟੋ ਜਿੱਥੇ ਕਿਤੇ ਵੀ ਕੋਈ ਵੀ ਲੁਧਿਆਣਾ ਵਾਸੀ ਖੁੱਲੇ ਜਗੰਦ ਸਿੱਟ ਦਾ ਪਾਇਆ ਜਾਏਗਾ ਉਥੇ ਉਹਦਾ ਚਲਾਨ ਵੀ ਹੋਏਗਾ ਔਰ ਨਾਲ ਉਥੇ ਜੋ ਬੰਦੀ ਕਾਰਵਾਈ ਹੈ ਉਹ ਵੀ ਹੋਏਗੀ ਪਰ ਅਸੀਂ ਕਾਰਵਾਈ ਨਹੀਂ ਚਾਹੁੰਦੇ ਅਸੀਂ ਚਾਹੁੰਦੇ ਹਾਂ ਕਿ ਪਿਆਰ ਦੇ ਨਾਲ ਆਪਾਂ ਸਾਰੇ ਰਲ ਕੇ ਆਪਣੇ ਸ਼ਹਿਰ ਦੇ ਪ੍ਰਤੀ ਜ਼ਿੰਮੇਵਾਰੀ ਨਿਭਾਈਏ ਔਰ ਜਿਹੜਾ ਖੁੱਲੇ ਵਿੱਚ ਕੂੜਾ ਸੁੱਟਿਆ ਉਹ ਤੋਂ ਗੁਰੇਸ ਕਰੀਏ ਧੰਨਵਾਦ